ਜਦੋਂ ਕੋਈ ਕਾਤਲ ਕਿਸੇ ਨੂੰ ਮਾਰਦਾ ਨਾ, ਤਾਂ ਉਹ ਹਮੇਸ਼ਾ ਆਪਦੇ ਜੁਰਮ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ, ਸੌ ਤਰ੍ਹਾਂ ਦੇ ਸਾਮ ਦੰਡ ਭੇਦ ਖੇਡਦਾ ਤਾਂ ਕਿ ਕਿਸੇ ਨੂੰ ਉਸ ਦੇ ਉੱਤੇ ਸ਼ੱਕ ਨਾ ਹੋ ਜੇ। ਇੱਥੋਂ ਤੱਕ ਕਿ ਫੜੇ ਜਾਣ ਦੇ ਉੱਤੇ ਵੀ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਅੱਜ ਜੋ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਨਾ, ਉਸ ਦੇ ਵਿੱਚ ਕਾਤਲ ਨੇ ਬਿਲਕੁਲ ਉਲਟਾ ਕੀਤਾ। ਉਸਨੇ ਸੋਚਿਆ ਕਿ ਜੇ ਪੁਲਿਸ ਤੋਂ ਬਚਣਾ ਤਾਂ ਕਿਉਂ ਨਾ ਪੂਰੇ ਦਾ ਪੂਰਾ ਸੱਚ ਹੀ ਦੱਸ ਦਿੱਤਾ ਜਾਵੇ, ਤੇ ਉਸ ਵੱਲੋਂ ਕਤਲ ਕਰਨ ਦੇ ਚੌਵੀ ਘੰਟੇ ਬਾਅਦ ਹੀ ਸਾਰਾ ਸੱਚ ਦੱਸਿਆ ਜਾਂਦਾ ਕਿ ਉਸਨੇ ਕਿਵੇਂ ਤੇ ਕਿਸ ਦਾ ਕਤਲ ਕਰਤਾ, ਤਾਂ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਨਾ ਕਰੇ। ਕਰਨਾਟਕਾ ਦੇ ਗੁਲਬਰਗਾ ਇਲਾਕੇ ਦਾ ਰਹਿਣ ਵਾਲਾ ਇਮਤਿਆਜ਼ ਅਹਿਮਦ ਤੇ ਇੱਕ ਲਕਸ਼ਮੀ ਨਾਂ ਦੀ ਲੜਕੀ, ਦੋਨੇ ਜਣੇ ਹੀ ਗਵਰਨਮੈਂਟ ਜੌਬ ਦੇ ਲਈ ਐਗਜ਼ਾਮ ਦੀ ਤਿਆਰੀ ਕਰ ਰਹੇ ਸੀ ਤੇ ਇਤਫਾਕਨ ਦੋਨਾਂ ਦਾ ਹੀ ਸਿਲੈਕਸ਼ਨ ਸਕੂਲ ਟੀਚਰ ਦੇ ਤੌਰ ਤੇ ਦੋ ਹਜ਼ਾਰ ਪੰਜ ਦੇ ਵਿੱਚ ਹੋ ਜਾਂਦਾ ਤੇ ਦੋਨਾਂ ਦੀ ਪੋਸਟਿੰਗ ਵੀ ਇੱਕੋ ਸਕੂਲ ਦੇ ਵਿੱਚ ਹੋ ਗਈ ਤੇ ਹੌਲੀ-ਹੌਲੀ ਦੋਨਾਂ 'ਚ ਦੋਸਤੀ ਹੋਣ ਲੱਗ ਗਈ ਤੇ ਫਿਰ ਇਹ ਦੋਸਤੀ ਪਿਆਰ ਦੇ ਵਿੱਚ ਬਦਲੀ ਤੇ ਇਹੀ ਰਿਲੇਸ਼ਨ ਅਗਲੇ ਛੇ ਸਾਲ ਤੱਕ ਚੱਲਦਾ ਰਿਹਾ। ਤੇ ਫਿਰ ਦੋਨਾਂ ਨੇ ਘਰ ਵਾਲਿਆਂ ਨੂੰ ਦੱਸੇ ਬਿਨਾਂ ਵਿਆਹ ਕਰਾ ਲਿਆ, ਕਿਉਂਕਿ ਦੋਨਾਂ ਦੇ ਹੀ ਮਜ਼ਹਬ ਬਿਲਕੁਲ ਅਲੱਗ-ਅਲੱਗ ਸੀ ਤਾਂ ਡਰ ਸੀ ਕਿ ਘਰ ਪਰਿਵਾਰ ਵਾਲੇ ਰੋਕਣ ਟੋਕਣ ਨਾ। ਪਰ ਜਦੋਂ ਪਰਿਵਾਰ ਨੂੰ ਦੋਨਾਂ ਦੇ ਵਿਆਹ ਦਾ ਪਤਾ ਲੱਗਾ ਤਾਂ ਕਿਸੇ ਨੇ ਕੁਝ ਕਿਹਾ ਵੀ ਨਹੀਂ ਤੇ ਫਿਰ ਦੋਨਾਂ ਦੇ ਕੋਲ ਇੱਕ ਬੱਚੇ ਨੇ ਜਨਮ ਵੀ ਲਿਆ। ਇਸ ਤੋਂ ਬਾਅਦ ਠੀਕ ਤਿੰਨ ਸਾਲ ਗੁਜ਼ਰਦੇ ਨੇ ਤੇ ਅਚਾਨਕ ਹੀ ਵਿਆਹ ਤੋਂ ਤਿੰਨ ਸਾਲ ਬਾਅਦ ਅਚਾਨਕ ਲਕਸ਼ਮੀ ਦੀ ਮਾਂ ਬਿਮਾਰ ਹੋ ਗਈ। ਘਰ ਦੇ ਵਿੱਚ ਕੋਈ ਉਸ ਨੂੰ ਦੇਖਭਾਲ ਕਰਨ ਵਾਲਾ ਹੈ ਨਹੀਂ ਸੀ, ਤਾਂ ਉਸ ਵੱਲੋਂ ਬੇਟੀ ਨੂੰ ਕਿਹਾ ਜਾਂਦਾ ਕਿ ਬੇਟਾ, ਤੂੰ ਇੱਥੇ ਟਰਾਂਸਫਰ ਕਰਵਾ ਲਾ, ਨਾਲੇ ਮੇਰੀ ਦੇਖਭਾਲ ਹੋ ਜੂ ਤੇ ਨਾਲ ਹੀ ਜਦੋਂ ਤੂੰ ਕੰਮ ਤੇ ਹੋਇਆ ਕਰੇਂਗੀ, ਮੈਂ ਤੇਰੇ ਬੇਟੇ ਨੂੰ ਸੰਭਾਲ ਲਿਆ ਕਰੂੰਗੀ। ਫਿਰ ਲਕਸ਼ਮੀ ਵੱਲੋਂ ਵੀ ਪਤੀ ਇਮਤਿਆਜ਼ ਦੇ ਨਾਲ ਗੱਲਬਾਤ ਕੀਤੀ ਜਾਂਦੀ ਆ ਤੇ ਫਿਰ ਦੋਨਾਂ ਵੱਲੋਂ ਹੀ ਇਹ ਸੋਚ ਕੇ ਕਿ ਅਲੱਗ-ਅਲੱਗ ਕਿਉਂ ਰਹਿਣਾ, ਦੋਨਾਂ ਦੇ ਵੱਲੋਂ ਹੀ ਟਰਾਂਸਫਰ ਕਰਵਾਉਣ ਦੇ ਬਾਰੇ ਵਿੱਚ ਮਨ ਬਣਾ ਲਿਆ ਜਾਂਦਾ ਕਿ ਦੋਨੋਂ ਹੀ ਉੱਥੇ ਟਰਾਂਸਫਰ ਕਰਵਾ ਕੇ ਚਲੇ ਜਾਂਦੇ ਆ। ਤੇ ਫਿਰ ਦੋਨਾਂ ਦੇ ਵੱਲੋਂ ਹੀ ਟਰਾਂਸਫਰ ਦੇ ਲਈ ਅਪਲਾਈ ਕਰ ਵੀ ਦਿੱਤਾ ਜਾਂਦਾ। ਕੁਝ ਮਹੀਨੇ ਬਾਅਦ ਲਕਸ਼ਮੀ ਦੀ ਪੋਸਟਿੰਗ ਵੀ ਹੋ ਗਈ ਤੇ ਉਹ ਮਾਂ ਕੋਲ ਆ ਕੇ ਰਹਿਣਾ ਸ਼ੁਰੂ ਵੀ ਕਰ ਦਿੰਦੀ ਹੈ। ਸਮਾਂ ਦੋ ਹਜ਼ਾਰ ਚੌਦਾਂ ਦਾ ਸੀ, ਪਰ ਇਮਤਿਆਜ਼ ਦਾ ਟਰਾਂਸਫਰ ਨਹੀਂ ਹੁੰਦਾ। ਪਰ ਦੋ ਹਜ਼ਾਰ ਸੋਲਾਂ, ਪੂਰੇ ਦੋ ਸਾਲ ਬਾਅਦ ਅਚਾਨਕ ਇਮਤਿਆਜ਼ ਦਾ ਵੀ ਟਰਾਂਸਫਰ ਉਸੇ ਇਲਾਕੇ ਦੇ ਵਿੱਚ ਹੋ ਜਾਂਦਾ। ਪਰ ਇਹਨਾਂ ਦੋ ਸਾਲਾਂ ਦੇ ਵਿੱਚ ਉਹ ਦੋਨੋਂ ਦੂਰ ਕਾਫੀ ਰਹੇ ਸੀ। ਬੇਸ਼ੱਕ ਇਮਤਿਆਜ਼ ਕਈ ਵਾਰ ਉਸ ਨੂੰ ਮਿਲਣ ਵਗੈਰਾ ਦੇ ਲਈ ਉੱਥੇ ਆਉਂਦਾ ਰਹਿੰਦਾ ਸੀ, ਪਰ ਫਿਰ ਵੀ ਭਦਰਾਵਤੀ ਦੇ ਵਿੱਚ ਰਹਿੰਦੇ ਹੋਏ ਲਕਸ਼ਮੀ 'ਚ ਕਈ ਚੀਜ਼ਾਂ ਬਦਲ ਚੁੱਕੀਆਂ ਸੀ ਤੇ ਉਹਦਾ ਕਾਰਨ ਸੀ ਉਹਦੇ ਬਚਪਨ ਦਾ ਇੱਕ ਦੋਸਤ ਕ੍ਰਿਸ਼ਨਾ ਮੂਰਤੀ। ਤੇ ਜਦੋਂ ਲਕਸ਼ਮੀ ਭਦਰਾਵਤੀ ਮਾਂ ਦੀ ਦੇਖਭਾਲ ਕਰਨ ਦੇ ਲਈ ਆਈ ਤਾਂ ਉਹਦੀ ਮੁਲਾਕਾਤ ਕ੍ਰਿਸ਼ਨਾ ਮੂਰਤੀ ਨਾਲ ਹੋਈ ਤੇ ਹੌਲੀ-ਹੌਲੀ ਦੋਨਾਂ ਦੇ ਵਿੱਚ ਪਿਆਰ ਵੀ ਹੋ ਗਿਆ। ਪਰ ਹੁਣ ਦੋ ਹਜ਼ਾਰ ਸੋਲਾਂ ਤੋਂ ਇਮਤਿਆਜ਼ ਵੀ ਭਦਰਾਵਤੀ ਦੇ ਵਿੱਚ ਆ ਚੁੱਕਿਆ ਸੀ, ਉਸਦਾ ਟਰਾਂਸਫਰ ਉੱਥੇ ਹੋ ਚੁੱਕਿਆ ਸੀ ਤੇ ਹੁਣ ਹਮੇਸ਼ਾ ਉਹ ਆਪਦੀ ਪਤਨੀ ਦੇ ਨਾਲ ਹੀ ਰਹਿੰਦਾ, ਸੋ ਉਹਨਾਂ ਨੂੰ ਮਿਲਣਾ ਜੁਲਣਾ ਵੀ ਔਖਾ ਹੋ ਗਿਆ। ਤੇ ਹੌਲੀ-ਹੌਲੀ ਉੱਥੇ ਰਹਿੰਦੇ ਹੋਏ ਉਹਦੇ ਕੰਨਾਂ ਤੱਕ ਵੀ ਇਸ ਚੀਜ਼ ਦੀ ਸੂਹ ਪਹੁੰਚੀ ਕਿ ਲਕਸ਼ਮੀ ਤੇ ਕ੍ਰਿਸ਼ਨਾ ਮੂਰਤੀ ਆਪਸ ਦੇ ਵਿੱਚ ਰਿਲੇਸ਼ਨ 'ਚ ਨੇ। ਤਾਂ ਇਮਤਿਆਜ਼ ਨੇ ਆਪਦੀ ਸੱਸ ਨਾਲ ਗੱਲਬਾਤ ਕਰਕੇ ਪਹਿਲਾਂ ਲਕਸ਼ਮੀ ਤੇ ਫਿਰ ਕ੍ਰਿਸ਼ਨਾ ਮੂਰਤੀ ਤੇ ਉਹਦੇ ਪਰਿਵਾਰ ਨੂੰ ਸਮਝਾਇਆ ਕਿ ਸਾਡਾ ਘਰ ਬਰਬਾਦ ਨਾ ਕਰੋ।
ਪਰ ਲక్ష్ਮੀ ਤੇ ਕ੍ਰਿਸ਼ਨ ਮੂਰਤੀ ਨੇ ਇਸ ਸਭ ਨੂੰ ਇਸ ਤਰ੍ਹਾਂ ਲੈਤਾ ਜਿਵੇਂ ਕੋਈ ਰੋੜਾ ਉਹਨਾਂ ਦੀ ਜ਼ਿੰਦਗੀ 'ਚ ਆ ਗਿਆ ਹੋਵੇ, ਤੇ ਦੋਨਾਂ ਵੱਲੋਂ ਫੈਸਲਾ ਲੈਤਾ ਜਾਂਦਾ ਕਿ ਹੁਣ ਉਹ ਇਮਤਿਆਜ਼ ਨੂੰ ਰਾਸਤੇ ਦੇ ਵਿੱਚੋਂ ਹਟਾਉਣਗੇ। ਤੇ ਫਿਰ ਜੁਲਾਈ ਦੋ ਹਜ਼ਾਰ ਸੋਲਾਂ ਦੀ ਤਰੀਕ ਆਉਂਦੀ ਹੈ। ਇਮਤਿਆਜ਼ ਘਰ ਆਉਂਦਾ, ਖਾਣਾ ਖਾਂਦਾ ਤੇ ਬਿਸਤਰ ਤੇ ਜਾ ਕੇ ਬੇਹੋਸ਼ ਹੋ ਜਾਂਦਾ, ਕਿਉਂਕਿ ਖਾਣੇ ਅੰਦਰ ਨਸ਼ੀਲੀ ਚੀਜ਼ ਲక్ష్ਮੀ ਵੱਲੋਂ ਪਹਿਲਾਂ ਹੀ ਮਿਲਾਈ ਜਾ ਚੁੱਕੀ ਸੀ। ਫਿਰ ਉਸ ਵੱਲੋਂ ਕ੍ਰਿਸ਼ਨ ਮੂਰਤੀ ਨੂੰ ਬੁਲਾਇਆ ਜਾਂਦਾ। ਉਹ ਇੱਕ ਹਥੌੜਾ ਤੇ ਰਾੜ ਆਪਦੇ ਨਾਲ ਲੈ ਕੇ ਆਉਂਦਾ ਤੇ ਸੌਂਦੇ ਹੋਏ ਇਮਤਿਆਜ਼ ਦੇ ਸਿਰ ਦੇ ਉੱਪਰ ਕਈ ਵਾਰ ਕਰਦਾ ਤੇ ਥੋੜੇ ਸਮੇਂ ਦੇ ਵਿੱਚ ਹੀ ਉਸ ਦੀ ਮੌਤ ਵੀ ਹੋ ਗਈ। ਫਿਰ ਉਸ ਦੀ ਲਾਸ਼ ਨੂੰ ਇੱਕ ਬੈੱਡ ਸ਼ੀਟ ਦੇ ਵਿੱਚ ਲਪੇਟਿਆ ਜਾਂਦਾ ਤੇ ਕ੍ਰਿਸ਼ਨਾ ਮੂਰਤੀ ਆਪਦਾ ਇੱਕ ਕਜ਼ਨ ਨੂੰ ਮਦਦ ਦੇ ਲਈ ਸੱਦਦਾ ਤੇ ਫਿਰ ਇੱਕ ਗੱਡੀ ਦੀ ਡਿੱਗੀ ਦੇ ਵਿੱਚ ਉਸ ਨੂੰ ਰੱਖਿਆ ਜਾਂਦਾ ਤੇ ਉਸ ਤੋਂ ਬਾਅਦ ਭਦਰਾਵਤੀ ਨਦੀ ਦੇ ਵਿੱਚ ਸੁੱਟ ਕੇ ਉਸ ਨੂੰ ਉਹ ਘਰ ਵਾਪਸ ਆ ਜਾਂਦੇ ਨੇ। ਪਰ ਲక్ష్ਮੀ ਜਿਹੜੀ ਸੀ ਉਹ ਪੂਰੀ ਰਾਤ ਸੌਂਦੀ ਨਹੀਂ, ਉਸ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਇੱਕ ਤਰ੍ਹਾਂ ਦੇ ਨਾਲ ਡਿਪਰੈਸ਼ਨ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕੀ ਸੀ ਕਿ ਜੇ ਇਸ ਸਭ ਦਾ ਪੁਲਿਸ ਨੂੰ ਪਤਾ ਲੱਗ ਗਿਆ ਤਾਂ ਉਸਦੇ ਬੇਟੇ ਦਾ ਕੀ ਹੋਊਗਾ, ਤੇ ਇਹੀ ਸਭ ਸੋਚਦੇ ਹੋਏ ਉਸਦੀ ਪੂਰੀ ਰਾਤ ਲੰਘ ਗਈ। ਫਿਰ ਉਸ ਵੱਲੋਂ ਇੱਕ ਪਲਾਨ ਬਣਾਇਆ ਜਾਂਦਾ ਤੇ ਇਸੇ ਪਲਾਨ ਦੇ ਤਹਿਤ ਉਸ ਵੱਲੋਂ ਇੱਕ ਫੈਸਲਾ ਲਿਆ ਜਾਂਦਾ ਤੇ ਬਿਨਾਂ ਕ੍ਰਿਸ਼ਨਾ ਮੂਰਤੀ ਨੂੰ ਦੱਸੇ ਇਮਤਿਆਜ਼ ਦੇ ਭਰਾ ਨੂੰ ਫੋਨ ਕੀਤਾ ਜਾਂਦਾ ਤੇ ਕਿਹਾ ਜਾਂਦਾ ਕਿ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਇਮਤਿਆਜ਼ ਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ ਸੀ। ਉਹ ਅਕਸਰ ਮੈਨੂੰ ਟੌਰਚਰ ਕਰਦਾ ਤੇ ਹਾਲ ਹੀ ਦੇ ਵਿੱਚ ਉਸਨੇ ਫਿਰ ਤੋਂ ਮੈਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਤੇ ਉਸ ਤੋਂ ਬਾਅਦ ਲక్ష్ਮੀ ਦੇ ਦੁਆਰਾ ਇਮਤਿਆਜ਼ ਦੇ ਭਰਾ ਨੂੰ ਦੱਸਿਆ ਜਾਂਦਾ ਕਿ ਫਿਰ ਮੈਂ ਗੁੱਸੇ ਦੇ ਵਿੱਚ ਉਸਦਾ ਕਤਲ ਕਰਤਾ। ਹੁਣ ਜੇ ਇਹ ਗੱਲ ਪੁਲਿਸ ਕੋਲ ਗਈ ਤਾਂ ਮੇਰੇ ਕੋਲ ਇੱਕ ਬੇਟਾ ਜੋ ਇਮਤਿਆਜ਼ ਦੀ ਆਖਰੀ ਨਿਸ਼ਾਨੀ ਆ, ਉਸਦਾ ਕੀ ਹੋਈ? ਸੋ ਤੁਸੀਂ ਮੇਰਾ ਸਾਥ ਦਿਓ ਤੇ ਮੈਨੂੰ ਪੁਲਿਸ ਦੇ ਕੋਲ ਨਾ ਫੜਾਇਓ। ਪਰ ਦੂਸਰੇ ਪਾਸੇ ਇਮਤਿਆਜ਼ ਦੇ ਭਰਾ ਨੂੰ ਇਮਤਿਆਜ਼ ਦੇ ਉੱਤੇ ਪੂਰਾ ਭਰੋਸਾ ਸੀ ਕਿ ਉਹ ਕਦੇ ਵੀ ਕਿਸੇ ਤੇ ਹੱਥ ਨਹੀਂ ਚੁੱਕ ਸਕਦਾ, ਉਹ ਤਾਂ ਸ਼ਰੀਫ ਹੀ ਬਹੁਤ ਸੀ। ਤਾਂ ਇਹੀ ਗੱਲਾਂ ਸੋਚਦੇ ਹੋਏ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਪੁਲਿਸ ਨੂੰ ਸਭ ਦੱਸਦਾ ਕਿਸ ਤਰ੍ਹਾਂ ਮੇਰੀ ਭਾਬੀ ਦਾ ਕਾਲ ਮੇਰੇ ਕੋਲ ਆਇਆ ਸੀ। ਹੁਣ ਸੱਚ ਕੀ ਆ ਮੈਨੂੰ ਨਹੀਂ ਪਤਾ, ਕਿਉਂਕਿ ਹਾਲੇ ਤਾਂ ਇਹ ਵੀ ਨਹੀਂ ਪਤਾ ਕਿ ਇਮਤਿਆਜ਼ ਜਿੰਦਾ ਵੀ ਹੈ ਜਾਂ ਨਹੀਂ, ਜਾਂ ਫਿਰ ਉਹ ਗੁੰਮ ਵੀ ਹੋਇਆ ਜਾਂ ਨਹੀਂ। ਪਰ ਪੁਲਿਸ ਨੇ ਖਾਮੋਸ਼ੀ ਦੇ ਨਾਲ ਸਭ ਕੁਝ ਪਤਾ ਕਰਨਾ ਸ਼ੁਰੂ ਕੀਤਾ ਜਾਂਦਾ ਤਾਂ ਪਤਾ ਲੱਗਾ ਕਿ ਇਮਤਿਆਜ਼ ਵਾਕਈ ਗਾਇਬ ਆ। ਪੁਲਿਸ ਵੱਲੋਂ ਲక్ష్ਮੀ ਦਾ ਫੋਨ ਨੰਬਰ ਲੈਤਾ ਜਾਂਦਾ, ਉਸਦਾ ਸੀਡੀਆਰ ਵਗੈਰਾ ਕਢਵਾਇਆ ਜਾਂਦਾ, ਉਹਦੇ ਫੋਨ ਨੂੰ ਚੈੱਕ ਕੀਤਾ ਜਾਂਦਾ, ਉਸਦੇ WhatsApp message ਵਗੈਰਾ ਚੈੱਕ ਕੀਤੇ ਜਾਂਦੇ ਨੇ ਤਾਂ ਸਾਹਮਣੇ ਆਉਂਦਾ ਕਿ ਸੱਤ ਤਰੀਕ ਦੀ ਰਾਤ ਕ੍ਰਿਸ਼ਨਾ ਮੂਰਤੀ ਤੇ ਲక్ష్ਮੀ ਸਾਰੀ ਰਾਤ ਸਵੇਰ ਤਿੰਨ ਚਾਰ ਵਜੇ ਤੱਕ ਗੱਲ ਕਰਦੇ ਰਹੇ ਸੀ ਤੇ ਉਸੇ ਰਾਤ ਹੀ ਇਮਤਿਆਜ਼ ਗਾਇਬ ਵੀ ਹੋਇਆ ਸੀ। ਹੁਣ ਪੁਲਿਸ ਨੂੰ ਲਗਭਗ ਸਾਰੀ ਦੀ ਸਾਰਾ ਮਾਮਲਾ ਜਿਹੜਾ ਉਹ ਸਮਝ ਆ ਚੁੱਕਿਆ ਸੀ ਤਾਂ ਤੁਰੰਤ ਹੀ ਪੁਲਿਸ ਦੇ ਵੱਲੋਂ ਕ੍ਰਿਸ਼ਨਾ ਮੂਰਤੀ ਤੇ ਲక్ష్ਮੀ ਨੂੰ ਚੁੱਕਿਆ ਜਾਂਦਾ ਤੇ ਪੁੱਛਗਿੱਛ ਸ਼ੁਰੂ ਕਰਤੀ, ਤੇ ਉਹ ਵੀ ਆਪ ਦੇ ਤਰੀਕੇ ਦੇ ਨਾਲ। ਤਾਂ ਉਹ ਮੰਨ ਵੀ ਗਏ ਕਿ ਹਾਂ, ਅਸੀਂ ਇਹ ਸਭ ਕੁਝ ਕੀਤਾ ਤੇ ਲਾਸ਼ ਨੂੰ ਅਸੀਂ ਭਦਰਾਵਤੀ ਨਦੀ ਦੇ ਵਿੱਚ ਸੁੱਟਤਾ ਸੀ। ਤੇ ਫਿਰ ਪੁਲਿਸ ਵੱਲੋਂ ਇੱਕ ਸਰਚਿੰਗ ਆਪਰੇਸ਼ਨ ਚਲਾ ਕੇ ਕਈ ਦਿਨ ਬਾਅਦ ਭਦਰਾਵਤੀ ਨਦੀ ਦੇ ਵਿੱਚੋਂ ਇਮਤਿਆਜ਼ ਦੀ ਲਾਸ਼ ਪੁਲਿਸ ਵੱਲੋਂ ਕੱਢੀ ਜਾਂਦੀ ਆ। ਇਸ ਪੂਰੇ ਮਾਮਲੇ ਨੂੰ ਦੋ ਹਜ਼ਾਰ ਤੇਈ ਚ ਕੋਰਟ ਵੱਲੋਂ ਰੇਅਰ ਆਫ ਰੇਅਰ ਦੱਸਦੇ ਹੋਏ ਕ੍ਰਿਸ਼ਨਾ ਮੂਰਤੀ ਤੇ ਲక్ష్ਮੀ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਸੀ ਤੇ ਜਿਹੜਾ ਤੀਸਰਾ ਇਹਨਾਂ ਦਾ ਕਜ਼ਨ ਨੇ ਮਦਦ ਕੀਤੀ ਸੀ ਉਸ ਨੂੰ ਸੱਤ ਸਾਲ ਦੀ ਸਜ਼ਾ। ਮਤਲਬ ਇਸ ਔਰਤ ਦੇ ਵੱਲੋਂ ਚਲਾਕੀ ਵਰਤੀ ਗਈ ਸੀ ਕਿ ਉਹ ਸਾਰਾ ਸੱਚ ਹੀ ਦੱਸ ਦੂਗੀ ਤਾਂ ਸ਼ਾਇਦ ਇਮਤਿਆਜ਼ ਦਾ ਭਰਾ ਵੀ ਉਸਦੇ ਨਾਲ ਮਿਲ ਜੇ ਤੇ ਉਸਦੇ ਬੇਟੇ ਦੇ ਵਜ੍ਹਾ ਦੇ ਕਾਰਨ ਉਸ ਨੂੰ ਛੱਡ ਦੇ, ਪਰ ਉਸਦੇ ਦੁਆਰਾ ਪੁਲਿਸ ਨੂੰ ਦੱਸ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਹੁਣ ਇਹ ਪੁਲਿਸ ਅਰੈਸਟ ਦੇ ਵਿੱਚ ਨੇ ਤੇ ਇਹਨਾਂ ਨੂੰ ਹੁਣ ਫਾਂਸੀ ਦੀ ਸਜ਼ਾ ਵੀ ਹੋ ਚੁੱਕੀ ਆ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।